ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ ਯੂਐਸਏ ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ programme Beyond the Headlines with Mandeep Punia ਦੇ ਵਿੱਚ। ਹਰ ਰੋਜ਼ ਦੀ ਤਰ੍ਹਾਂ ਪ੍ਰੋਗਰਾਮ 'ਚ ਸਾਥ ਹੁੰਦਾ ਸੀਨੀਅਰ ਪੱਤਰਕਾਰ ਮਨਦੀਪ ਪੂਨੀਆ ਜੀ ਦਾ, ਕਰਦੇ ਹਾਂ ਉਹਨਾਂ ਦਾ ਪ੍ਰੋਗਰਾਮ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਜੀ।
ਜੀ ਸ਼ੁਕਰੀਆ, ਸਤਿ ਸ੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲਾਂ ਜੇਕਰ ਮੈਂ ਖਬਰ ਦੇ ਵੱਲ ਵਧਾਂ ਤਾਂ ਅੱਜ ਦੇਸ਼ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਰਹੀ ਹੈ ਖਬਰ ਇਲੈਕਸ਼ਨ ਕਮਿਸ਼ਨ ਦੇ ਵੱਲ ਜਾਂਦੇ ਹੋਏ ਓਪੋਜੀਸ਼ਨ ਪਾਰਟੀ ਦੇ ਲੀਡਰ ਓਪੋਜੀਸ਼ਨ ਪਾਰਟੀ ਦੇ ਲੀਡਰ ਇਲੈਕਸ਼ਨ ਕਮਿਸ਼ਨ ਜਾਣਾ ਚਾਹੁੰਦੇ ਸੀ, ਮਿਲਣਾ ਚਾਹੁੰਦੇ ਸੀ, ਜਿਹੜੇ ਵੋਟਰ ਵੈਰੀਫਿਕੇਸ਼ਨ ਦਾ ਮੁੱਦਾ ਹੈ ਉਸ ਨੂੰ ਉਹ ਰੱਖਣਾ ਚਾਹੁੰਦੇ ਸੀ, ਕਾਰਵਾਈ ਚਾਹੁੰਦੇ ਸੀ, ਪਰ ਉਹਨਾਂ ਦੇ ਨਾਲ ਜੋ ਕੁਝ ਹੋਇਆ ਉਹ ਸਾਰੇ ਦੇਸ਼ ਨੇ ਦੇਖਿਆ ਹੈ। ਕੀ ਕਹੋਗੇ ਇਹੋ ਜਿਹੀਆਂ ਹਰਕਤਾਂ ਤੇ ਜਦੋਂ ਸਾਹਮਣਿਓਂ ਸਰਕਾਰ ਪ੍ਰਸ਼ਾਸਨ ਉੱਤਰ ਆਵੇ, ਜਿਸ ਜਿਸ ਅਥਾਰਟੀ ਤੋਂ ਜਵਾਬ ਮੰਗਿਆ ਜਾ ਰਿਹਾ ਉਹਦੇ ਬਜਾਏ ਇੱਕ ਪਾਰਟੀ ਦੇ ਲੋਕ ਜਵਾਬ ਦੇ ਰਹੇ ਹੋਣ ਤਾਂ ਕੀ ਸਮਝਿਆ ਜਾਵੇ ਇਸ ਤੋਂ?
ਹਾਂਜੀ, ਬੇਸਿਕਲੀ ਅੱਜ ਜਿਹੜੀ ਆਪੋਜੀਸ਼ਨ ਪਾਰਟੀਆਂ ਦੇ ਜਿਹੜੇ ਸਾਂਸਦ ਸਨ ਉਹਨਾਂ ਨੇ ਇੱਕ ਮਾਰਚ ਕੀਤਾ ਤੇ ਤਕਰੀਬਨ ਤਿੰਨ ਸੌ ਜਿਹੜੇ ਐਮਪੀ ਸੀਗੇ ਆਪੋਜੀਸ਼ਨ ਪਾਰਟੀਆਂ ਦੇ, ਉਹ ਸੜਕਾਂ ਤੇ ਉਤਰੇ। ਤ੍ਰਿਣਮੂਲ ਕਾਂਗਰਸ ਤੋਂ ਲੈ ਕੇ, ਕਾਂਗਰਸ ਪਾਰਟੀ ਤੋਂ ਲੈ ਕੇ, ਸਮਾਜਵਾਦੀ ਪਾਰਟੀ ਤੋਂ ਲੈ ਕੇ ਸਾਰੇ ਜਿਹੜੀ ਆਪੋਜੀਸ਼ਨ ਪਾਰਟੀਆਂ ਹੈਗੀਆਂ ਉਹ ਸਾਰੇ ਅੱਜ ਉਹਨਾਂ ਨੇ ਇੱਕ ਲੰਬਾ ਮਾਰਚ ਕੀਤਾ। ਉਹਨਾਂ ਨੂੰ ਫੜ ਲਿਆ ਗਿਆ। ਉਹ ਸਾਰੇ ਪ੍ਰਧਾਨ ਮੰਤਰੀ ਆਵਾਸ ਤੱਕ ਮਾਰਚ ਕਰ ਰਹੇ ਸੀਗੇ ਤੇ ਉਸ ਤੋਂ ਬਾਅਦ ਉਹਨਾਂ ਨੇ ਚੋਣ ਆਯੋਗ ਦੇ ਦਫ਼ਤਰ ਜਾਣਾ ਸੀਗਾ। ਪਾਰਲੀਮੈਂਟ ਤੋਂ ਜਦੋਂ ਨਿਕਲੇ ਉਸ ਤੋਂ ਬਾਅਦ ਉਹਨਾਂ ਨੂੰ ਪਾਰਲੀਮੈਂਟ ਥਾਣੇ ਦੀ ਪੁਲਿਸ ਨੇ ਅਰੈਸਟ ਕਰ ਲਿਆ ਤੇ ਤਕਰੀਬਨ ਦੋ ਘੰਟੇ ਤੱਕ ਉਹਨਾਂ ਨੂੰ ਪੁਲਿਸ ਡਿਟੈਂਸ਼ਨ 'ਚ ਰੱਖਿਆ ਗਿਆ। ਇਸ ਇਸ ਦੌਰਾਨ ਤਿੰਨ ਜਿਹੜੇ ਐਮਪੀ ਸੀਗੇ, ਦੋ ਮਹਿਲਾ ਸਾਂਸਦ ਅਤੇ ਇੱਕ ਜਿਹੜਾ ਪੁਰਸ਼ ਸਾਂਸਦ ਸੀ, ਉਹਨਾਂ ਦੀ ਤਬੀਅਤ ਵਿਗੜ ਗਈ। ਤੇ ਇਹਦੇ 'ਚ ਜਦੋਂ ਗ੍ਰਿਫਤਾਰ ਕੀਤਾ ਜਾ ਰਿਹਾ ਸੀ ਰਾਹੁਲ ਗਾਂਧੀ ਨੂੰ, ਉਦੋਂ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਲੜਾਈ ਹੈ ਇੱਕ ਇੱਕ ਜਾਣੇ ਦੀ, ਇੱਕ ਜਾਣੇ ਨੂੰ ਇੱਕੋ ਵੋਟ ਪਾਣ ਦਿੱਤੀ ਜਾਵੇ, ਉਹ ਲੜਾਈ ਹੈ। ਤੇ ਉਹਨਾਂ ਨੇ ਕਿਹਾ ਕਿ ਵੋਟ ਚੋਰੀ ਕੀਤੀ ਹੈ ਤੇ ਪ੍ਰਿਯੰਕਾ ਗਾਂਧੀ ਨੇ ਕਿਹਾ ਕਿ ਵੋਟ ਚੋਰ ਗੱਦੀ ਛੋੜ, ਇਹ ਨਾਰੇ ਵੀ ਲੱਗੇ। ਤੇ ਇਸ ਤੋਂ ਬਾਅਦ ਜਿਹੜਾ ਇੱਕ ਪੂਰੇ ਹਿਸਾਬ ਨਾਲ ਕੇਂਦਰੀ ਚੁਣਾਵ ਆਯੋਗ ਨੂੰ ਬਚਾਉਣ ਦੀ ਪੂਰੀ ਕਵਾਇਦ ਹੈ, ਉਹਦੇ ਤੇ ਕਈ ਸਾਰੇ ਸਾਂਸਦਾਂ ਨੇ ਆਪਣੀ ਗੱਲਾਂ ਵੀ ਆਪਣੀ ਗੱਲ ਰੱਖੀ। ਤੇ ਜਿਹੜੇ ਉੱਤਰ ਪ੍ਰਦੇਸ਼ ਤੋਂ ਵੱਡੇ ਆਗੂ ਹਨ ਅਖਿਲੇਸ਼ ਯਾਦਵ, ਉਹ ਬੈਰੀਗੇਟ ਟੱਪ ਗਏ ਸੀਗੇ। ਬੈਰੀਗੇਟ ਟੱਪਣ ਤੋਂ ਬਾਅਦ ਹੀ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ। ਪਰ ਮਤਲਬ ਅੱਜ ਦੇਖਣ ਨੂੰ ਮਿਲਿਆ ਕਿ ਵਨ ਟੂ ਵਨ ਇੱਕ ਫਾਈਟ ਜਿਹੜੀ ਦਿੱਲੀ ਪੁਲਿਸ ਨਾਲ ਸਾਰੇ ਐਮਪੀਜ਼ ਲੜਨ ਦੇ ਮੂਡ 'ਚ ਸੀਗੇ, ਸਾਰਿਆਂ 'ਚ ਫਰਸਟ੍ਰੇਸ਼ਨ ਦੇਖਣ ਨੂੰ ਮਿਲ ਰਹੀ ਸੀਗੀ। ਤੇ ਅੱਜ ਵੋਟ ਬਚਾਓ ਬੈਨਰ ਸਾਰਿਆਂ ਦੇ ਹੱਥ 'ਚ ਸੀਗੇ ਤੇ ਇਹ ਅੱਜ ਇਹਨਾਂ ਨੇ ਡਿਕਲੇਅਰ ਕੀਤਾ ਸੀਗਾ ਕਿ ਇੰਡੀਆ ਦੇ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਹੈ। ਤੇ ਬੈਰੀ ਬੈਰੀਗੇਟ ਵੀ ਤੋੜੇ ਗਏ, ਪਰ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ ਸਾਰੇ ਐਮਪੀਜ਼ ਨੂੰ ਤੇ ਬਾਅਦ 'ਚ ਫਿਰ ਦੋ ਘੰਟੇ ਬਾਅਦ ਛੱਡ ਦਿੱਤਾ ਗਿਆ। ਹੁਣ ਅੱਗੇ ਦੇਖਾਂਗੇ ਕਿ ਅੱਗੇ ਉਹ ਕੀ ਰੂਪਰੇਖਾ ਲੈਂਦੇ ਨੇ।
ਹੂੰ ਜੀ। ਲੋਕ ਸਭਾ ਦੇ ਵਿੱਚ ਬਿਨਾਂ ਚਰਚਾ ਤੋਂ ਹੀ ਨਵਾਂ ਆਇਕਰ ਬਿੱਲ ਪਾਸ ਹੋ ਗਿਆ, ਟੈਕਸ ਇਹ ਬਿੱਲ ਇਹ ਪਾਸ ਹੋ ਗਿਆ, ਇਹ ਕਿਵੇਂ ਹੋ ਗਿਆ ਜੀ? ਇਹ ਇਹ ਸੰਭਵ ਹੈ?
ਹਾਂਜੀ, ਬੇਸਿਕਲੀ ਦੇਖੋ, ਇਹ ਜਿਹੜੇ ਐਮਪੀ ਸੀਗੇ ਤਾਂ ਬਾਹਰ ਅੰਦੋਲਨ ਕਰ ਰਹੇ ਸੀ। ਆਪੋਜੀਸ਼ਨ ਪਾਰਟੀਆਂ ਦੇ ਜਿਹੜੇ ਐਮਪੀ ਸੀਗੇ, ਉਹ ਤਾਂ ਇੱਕ ਵੋਟ, ਇੱਕ ਇੱਕ ਜਣੇ ਨੂੰ ਇੱਕ ਵੋਟ ਦਾ ਹੀ ਅਧਿਕਾਰ ਹੋਵੇ, ਇਹਦੇ ਵਾਸਤੇ ਅੰਦੋਲਨ ਕਰ ਰਹੇ ਸੀਗੇ। ਪਰ ਅੰਦਰ ਜਿਹੜੀ ਪਾਰਟੀ ਹੈਗੀ ਆ, ਸੱਤਾਧਾਰੀ ਪਾਰਟੀ ਬੀਜੇਪੀ, ਉਹਨੇ ਅੰਦਰ ਬਹੁਤ ਸਾਰੇ ਬਿੱਲ ਪਾਸ ਕਰਤੇ। ਇੱਕ ਤਾਂ ਨਿਆ ਜਿਹੜਾ ਇਨਕਮ ਟੈਕਸ ਬਿੱਲ ਹੈ ਨੰਬਰ ਦੋ ਦੋ ਹਜ਼ਾਰ ਚੌਵੀ, ਉਹ ਹੀ ਪਾਸ ਕਰਤਾ। ਦੂਜਾ ਉਹਨਾਂ ਨੇ ਜਿਹੜਾ ਟੈਕਸੇਸ਼ਨ ਵਾਲਾ ਸੋਧ ਬਿੱਲ ਉਹ ਵੀ ਪਾਸ ਕਰਤਾ। ਇਸ ਤੋਂ ਇਲਾਵਾ ਰਾਜ ਸਭਾ ਦੇ ਵਿੱਚ ਗੋਆ ਦੀ ਰਿਜ਼ਰਵੇਸ਼ਨ ਨੂੰ ਲੈ ਕੇ ਬਿੱਲ ਪਾਸ ਕਰਤਾ। ਮਣੀਪੁਰ ਨਾਲ ਤਿੰਨ ਵਿਧੇਇਕਾਂ ਨੂੰ ਪਾਸ ਕਰ ਦਿੱਤਾ ਗਿਆ। ਨੈਸ਼ਨਲ ਸਪੋਰਟਸ ਗਵਰਨੈਂਸ ਬਿੱਲ ਲੋਕ ਸਭਾ ਦੇ ਵਿੱਚ ਪਾਸ ਕਰ ਦਿੱਤਾ ਗਿਆ, ਜਿਹੜਾ ਕਿ ਖਾਸਾ ਖਤਰਨਾਕ ਬਿੱਲ ਹੈ। National anti doping amendment bill pass ਕਰ ਦਿੱਤਾ ਗਿਆ। ਯਾਨੀ ਕਿ ਬਹੁਤ ਸਾਰੇ ਬਿੱਲ ਜਿਨ੍ਹਾਂ ਤੇ ਚਰਚਾ ਹੋਣੀ ਚਾਹੀਦੀ ਸੀ, ਇੱਕ ਲੰਬੀ ਚੌੜੀ ਚਰਚਾ ਹੋਣੀ ਚਾਹੀਦੀ ਸੀਗੀ, ਉਹ ਸਾਰੇ ਪਾਸ ਕਰ ਦਿੱਤੇ ਗਏ ਇਹਦੇ 'ਚ।
ਜੀ
ਤੇ ਉਧਰ ਜਦ ਕਿ ਇੱਕ ਅੰਦੋਲਨ ਕਰ ਰਹੇ ਸੀਗੇ ਆਪੋਜੀਸ਼ਨ ਪਾਰਟੀਆਂ ਦੇ ਜਿਹੜੇ ਆਗੂ। ਤੇ ਇਹ ਤਾਂ ਮਤਲਬ ਪੁਰਾਣੀ ਰੀਤ ਰਹੀ ਹੈ। ਤੁਸੀਂ ਕਿਸਾਨ ਅੰਦੋਲਨ ਵਾਲਾ ਬਿੱਲ ਵੀ ਯਾਦ ਕਰੋ, ਜਿਹੜਾ ਖੇਤੀ ਤਿੰਨ ਖੇਤੀਬਾੜੀ ਕਾਨੂੰਨ ਲੈ ਕੇ ਆਏ ਸੀ, ਉਦੋਂ ਵੀ ਇਹਨਾਂ ਨੇ ਕੋਈ ਸਦਨ ਦੇ ਵਿੱਚ ਚਰਚਾ ਨਹੀਂ ਕਰਾਈ ਸੀਗੀ। ਇਹਨਾਂ ਨੇ ਰੋਲੇ ਰੱਪੇ 'ਚ ਹੀ ਉਹ ਪਾਸ ਕਰਤਾ ਸੀਗਾ। ਤੇ ਐਂ ਹੁਣ ਪੰਜ ਛੇ ਬਿੱਲ ਇਹਨਾਂ ਨੇ ਪਾਸ ਕਰ ਦਿੱਤੇ ਹਨ। ਜਿਹੜੇ ਇੰਡੀਆ ਦੇ ਸਪੋਰਟਸ ਪਰਸਨਸ ਹੈਗੇ ਆ, ਉਹ ਨੈਸ਼ਨਲ ਸਪੋਰਟਸ ਗਵਰਨੈਂਸ ਬਿੱਲ ਦੇ ਉਲਟ ਹੈਗੇ ਆ। ਉਹ ਕਿਉਂਕਿ ਜਿਹੜਾ ਸਪੋਰਟਸ ਹੈ ਉਹ ਸਟੇਟ ਸਬਜੈਕਟ ਰਿਹਾ ਹੈਗਾ, ਉਹਨੂੰ ਕਿਤੇ ਨਾ ਕਿਤੇ ਜਿਹੜੀ ਕੇਂਦਰੀ ਤਾਕਤ ਹੈਗੀ ਆ, ਕੇਂਦਰੀ ਹਕੂਮਤ, ਉਹ ਆਪਣੇ ਹੱਥਾਂ 'ਚ ਲੈਣ ਦੀ ਕੋਸ਼ਿਸ਼ ਕਰ ਰਹੀ ਹੈ। ਯਾਨੀ ਕਿ ਸੂਬਿਆਂ ਦੇ ਅਧਿਕਾਰਾਂ 'ਚ ਕਟੌਤੀ ਹੋਈ ਹੈ। ਜਿਵੇਂ ਖੇਤੀਬਾੜੀ, ਸਪੋਰਟਸ, ਸਿੱਖਿਆ, ਇਹ ਸਾਰੇ ਕਿਤੇ ਨਾ ਕਿਤੇ ਸਟੇਟ ਸਬਜੈਕਟਸ ਹੁੰਦੇ ਆ। ਉਹਨਾਂ 'ਚੋਂ ਹੁਣ ਸਟੇਟਾਂ ਤੋਂ, ਸੂਬਿਆਂ ਤੋਂ ਕਿਤੇ ਨਾ ਕਿਤੇ ਜਿਹੜਾ ਖੇਲ ਹੈ, ਸਪੋਰਟਸ ਹੈ, ਖੇਡ, ਉਹ ਖੋਹ ਲਿਆ ਗਿਆ। ਪਰ ਕਿਸੇ ਵੀ ਜਿਹੜੇ ਜਿਹੜੇ ਸੂਬੇ ਫੈਡਰਲਿਜ਼ਮ ਦੇ ਅੰਦੋਲਨਾਂ ਦੀ ਅਗਵਾਈ ਕਰਦੇ ਰਹੇ, ਕਿਨਾ ਕਿਸੇ ਚੋਂ ਵੀ ਕੋਈ ਆਵਾਜ਼ ਨਹੀਂ ਆਈ। ਪੰਜਾਬ ਦਾ ਚੁੱਪ ਹੈ, ਜਦ ਕਿ ਪੰਜਾਬ ਦਾ ਖੇਡ ਤੇ ਆਪਾਂ ਨੂੰ ਪਤਾ ਕਿ ਪੰਜਾਬ ਖੇਡਾਂ 'ਚ ਕਿੰਨਾ ਅੱਗੇ ਰਿਹਾ ਹੈਗਾ, ਪਰ ਪੰਜਾਬ ਤੋਂ ਖੇਡ ਵੀ ਖੋਹ ਲਏ ਗਏ ਹਨ। ਮਤਲਬ ਕਿਤੇ ਨਾ ਕਿਤੇ ਫੈਡਰਲ ਤਾਕਤ ਘੱਟ ਕੀਤੀ ਗਈ ਹੈ ਤੇ ਇਹ ਸਾਰਾ ਬਿਨਾਂ ਚਰਚਾ ਤੋਂ ਹੋਇਆਗਾ।
ਜੀ ਸੋ ਜੇਕਰ ਆਪਾਂ ਇਸ ਤੋਂ ਅਗਲੀ ਖਬਰ ਦੇ ਉੱਪਰ ਚੱਲਦੇ ਹਾਂ ਤਾਂ ਸੰਜੇ ਰਾਊਤ ਨੇ ਇੱਕ ਪੱਤਰ ਲਿਖਿਆ ਹੈ ਅਮਿਤ ਸ਼ਾਹ ਹੋਣਾ ਨੂੰ। ਉਹ ਪੱਤਰ 'ਚ ਪੁੱਛ ਰਹੇ ਨੇ ਜਗਦੀਪ ਧਨਖੜ ਹੋਣਾ ਦੇ ਬਾਰੇ, ਵਾਈਸ ਪ੍ਰੈਜ਼ੀਡੈਂਟ ਜਿਹੜੇ ਰਹੇ ਨੇ ਇਸ ਦੇਸ਼ ਦੇ, ਤੇ ਕਹਿੰਦੇ ਵੀ ਸ਼ੱਕ ਹੈ ਵੀ ਉਹਨਾਂ ਨੂੰ ਘਰ ਦੇ ਵਿੱਚ ਹੀ ਕੈਦ ਕਰਕੇ ਰੱਖਿਆ ਗਿਆ। ਇਹ ਸ਼ੰਕਾ ਜਤਾਈ ਹੈ ਇਹਨਾਂ ਨੇ ਜਾਂ ਫਿਰ ਇਹਦੇ ਵਿੱਚ ਕੋਈ ਸੱਚ ਵੀ ਲੁਕਿਆ ਹੋਇਆ?
ਦੇਖੋ, ਦੋ ਦਿਨ ਪਹਿਲਾਂ ਰਾਜ ਸਭਾ ਦੇ ਸਾਂਸਦ ਕਪਿਲ ਸਿੱਬਲ ਹੋਣਾ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀਗਾ ਕਿ ਜਦੋਂ ਤੋਂ ਧਨਖੜ ਸਾਹਿਬ ਨੇ ਇਸਤੀਫਾ ਦਿੱਤਾ ਹੈਗਾ, ਉਹ ਪਬਲਿਕ ਪਲੇਟਫਾਰਮਾਂ ਤੋਂ ਗਾਇਬ ਹਨ ਤੇ ਉਹ ਕਿਤੇ ਵੀ ਨਹੀਂ ਦੇਖੇ ਗਏ ਹਨ। ਇਸੇ ਚੀਜ਼ ਨੂੰ ਹੀ ਅੱਗੇ ਇਹਨਾਂ ਨੇ ਵਧਾਇਆਗਾ ਤੇ ਸੰਜੇ ਰਾਉਤ ਨੇ ਵੀ ਲੈਟਰ ਜਿਹੜਾ ਲਿਖਿਆ ਗਾ, ਉਹਦੇ 'ਚ ਇਹੀ ਲਿਖਿਆ ਗਿਆ ਹੈ ਕਿ ਜਿਹੜੇ ਰਾਸ਼ਟਰਪਤੀ ਹੈਗੇ ਆ ਉਹ ਕਾਫੀ ਦਿਨਾਂ ਤੋਂ ਦੇਖੇ ਨਹੀਂ ਗਏ ਹਨ। ਇੱਕੀ ਜੁਲਾਈ ਨੂੰ ਉਹਨਾਂ ਨੇ ਅਸਤੀਫਾ ਦਿੱਤਾ ਸੀ, ਉਸ ਤੋਂ ਬਾਅਦ ਉਹ ਕਿਤੇ ਵੀ ਪਬਲਿਕ ਫੋਰਮ ਤੇ ਦੇਖੇ ਨਹੀਂ ਗਏ ਤੇ ਲਗਾਤਾਰ ਇੱਕ ਅਫਵਾਹ ਚੱਲ ਰਹੀ ਹੈ ਮਾਰਕੀਟ 'ਚ ਕਿ ਉਹਨਾਂ ਨੂੰ ਹਾਊਸ ਅਰੈਸਟ ਕਰ ਰੱਖਿਆ ਗਾ। ਕੀ ਇਹ ਗੱਲ ਸੱਚ ਹੈ? ਉਹਨਾਂ ਬਾਰੇ ਜਾਣਕਾਰੀ ਦਿੱਤੀ ਜਾਵੇ ਕਿ ਉਹਨਾਂ ਦਾ ਸਵਾਸਥ ਕਿਵੇਂ ਦਾ ਹੈਗਾ, ਉਹ ਕਿੱਥੇ ਹਨ, ਕਿੱਥੇ ਰੱਖੇ ਗਏ ਹਨ, ਕੀ ਅਰੈਸਟ ਕੀਤਾ ਗਿਆ ਹੈਗਾ। ਤਾਂ ਇਹ ਕਈ ਸਾਰੇ ਸਵਾਲ ਨੇ ਇਸ ਲੈਟਰ 'ਚ ਹੈਗੇ ਆ। ਇਹ ਤਾਂ ਦੇਖੋ ਲਗਾਤਾਰ ਗੱਲ ਚੱਲੀ ਰਹੀ ਹੈ ਪਬਲਿਕ ਸਫੀਅਰ 'ਚ ਕਿ ਬਈ ਉਪ ਰਾਸ਼ਟਰਪਤੀ ਨੇ ਅਸਤੀਫਾ ਦਿੱਤਾ, ਉਸ ਤੋਂ ਬਾਅਦ ਉਹ ਕਿੱਥੇ ਨੇ? ਨਾ ਉਹਨਾਂ ਦਾ ਕੋਈ ਪ੍ਰੈਸ ਬਿਆਨ ਆਇਆ, ਨਾ ਉਸ ਤੋਂ ਬਾਅਦ ਜੇ ਹੈਲਥ ਦੇ ਰੀਜ਼ਨ ਸੀਗੇ ਕਿ ਉਹਨਾਂ ਉਹਨਾਂ ਨੇ ਹੈਲਥ ਕਰਕੇ ਆਪਣਾ ਅਸਤੀਫਾ ਦਿੱਤਾ, ਫਿਰ ਮੈਡੀਕਲ ਬੁਲੇਟਿਨ ਕੁਛ ਤਾਂ ਮਿਲੇ ਨਾ ਕਿ ਉਹਨਾਂ ਦੀ ਸਵਾਸਥ ਕਿਵੇਂ ਦਾ ਹੈਗਾ, ਕਿਹੜੇ ਹਸਪਤਾਲ 'ਚ ਭਰਤੀ ਨੇ, ਕਿੱਥੋਂ ਮੈਡੀਕੇਸ਼ਨ ਉਹਨਾਂ ਦੀ ਚੱਲ ਰਹੀ ਹੈ, ਕੁਛ ਵੀ ਉਹਦੇ ਉਹਨਾਂ ਬਾਰੇ ਅਪਡੇਟ ਨਹੀਂ ਮਿਲ ਰਹੀ। ਇਸ ਕਰਕੇ ਮੈਨੂੰ ਲੱਗਦਾ ਗਾ ਕਿ ਆਫਟਰ ਕਪਿਲ ਸਿੱਬਲ ਸੰਜੇ ਰਾਉਤ ਨੇ ਵੀ ਇਹ ਲੈਟਰ ਲਿਖਿਆ ਗਾ।
ਹੂੰ ਜੀ। ਸੋ ਜੇਕਰ ਆਪਾਂ ਇਸ ਤੋਂ ਅਗਲੀ ਖਬਰ ਦੇ ਵੱਲ ਵਧਦੇ ਹਾਂ ਤਾਂ ਯੂਪੀ ਦੇ ਫਤਿਹਪੁਰ ਦੇ ਵਿੱਚ ਇੱਕ ਮਕਬਰੇ ਦੇ ਉੱਪਰ ਭਗਵਾਂ ਲਹਿਰਾ ਦਿੱਤਾ ਗਿਆ ਹੈ, ਖਾਸਾ ਬਵਾਲ ਹੋਇਆ ਹੈ, ਪਥਰਾਅ ਵੀ ਹੋਇਆ ਹੈ ਉੱਥੇ। ਇਹ ਕਿਸ ਦੀ ਹਰਕਤ ਹੈ ਜੀ?
ਇਹ ਬੇਸਿਕਲੀ ਹਿੰਦੂਤਵਾ ਸੰਗਠਨਾਂ ਦੀ ਹਰਕਤ ਹੈ। ਪਹਿਲਾਂ ਜਿਵੇਂ ਆਪਾਂ ਇਸ ਸਾਲ ਦੀ ਸ਼ੁਰੂਆਤ 'ਚ ਸੰਭਲ ਬਾਰੇ ਜ਼ਿਕਰ ਜ਼ਿਕਰ ਕਰ ਰਹੇ ਸੀਗੇ ਕਿ ਸੰਭਲ ਦੀ ਸ਼ਾਹੀ ਜਾਮਾ ਮਸਜਿਦ ਨੂੰ ਇਹ ਇਹਨਾਂ ਨੇ ਕਲੇਮ ਕੀਤਾ ਸੀਗਾ ਕਿ ਇਹ ਮੰਦਰ ਹੈ। ਹੁਣ ਫਤਿਹਪੁਰ ਜ਼ਿਲ੍ਹੇ ਦੀ ਜਿਹੜੀ ਮਸਜਿਦ ਹੈ, ਜਿਹੜਾ ਮਕਬਰਾ ਹੈਗਾ, ਉਹਨੂੰ ਕਲੇਮ ਕਰ ਰਹੇ ਨੇ ਕਿ ਇਹ ਮੰਦਰ ਹੈ ਤੇ ਉੱਥੇ ਅੱਜ ਇਹ ਵੜ ਗਏ ਸੀਗੇ। ਉੱਥੇ ਇਹ ਇੱਕ ਨਵਾਬ ਦਾ ਇਹ ਮਕਬਰਾ, ਇੱਕ ਮੁਸਲਿਮ ਨਵਾਬ ਨੇ ਇਹ ਮਕਬਰਾ ਬਣਾਇਆ ਸੀਗਾ ਤੇ ਉਹਨਾਂ ਦੀ ਕਬਰਾਂ ਵੀ ਤੋੜ ਦਿੱਤੀਆਂ ਦਿੱਤੀਆਂ ਗਈਆਂ ਤੇ ਬਾਅਦ ਚ ਇਹ ਉਸ ਮਕਬਰੇ ਦੇ ਅੰਦਰ ਵੀ ਵੜ ਗਏ ਤੇ ਉੱਥੇ ਫਿਰ ਇਹਨਾਂ ਨੇ ਹਨੂੰਮਾਨ ਚਾਲੀਸਾ ਦਾ ਵੀ ਪਾਠ ਵਗੈਰਾ ਕੀਤਾ ਤੇ ਇੱਕ ਵੱਡੇ ਲੈਵਲ ਤੇ ਜਿਹੜੇ ਹਿੰਦੂ ਸੰਗਠਨਾਂ ਦੇ ਲੋਕ ਇਕੱਠੇ ਸੀਗੇ, ਉਹਨਾਂ ਨੇ ਸੰਖਨਾਦ ਕੀਤਾ ਤੇ ਉਸ ਤੋਂ ਬਾਅਦ ਤਕਰੀਬਨ ਤਿੰਨ ਚਾਰ ਹਜ਼ਾਰ ਜਾਣਾ, ਪੁਲਿਸ ਨੇ ਉਹਨਾਂ ਨੂੰ ਕੋਈ ਰੋਕਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਤੇ ਉਹ ਸਾਰੇ ਜਾ ਕੇ ਮਸਜਿਦ 'ਚ ਵੜ ਗਏ ਤੇ ਉੱਥੇ ਉਹਨਾਂ ਨੇ ਡਿਕਲੇਅਰ ਕਰਤਾ ਕਿ ਇਹ ਮੰਦਰ ਹੈ।
ਹੂੰ
ਹੁਣ ਇਹ ਹਿੰਦੂਤਵਾ ਸੰਗਠਨਾਂ ਦਾ ਇੱਕ ਪੈਟਰਨ ਆਪਾਂ ਨੂੰ ਦੇਖਣ ਦੇਖਣ ਨੂੰ ਮਿਲ ਰਿਹਾ ਹੈਗਾ ਕਿ ਜਿਹੜੇ ਘੱਟ ਗਿਣਤੀ ਦੇ ਜਿਹੜੇ ਲੋਕਾਂ ਦੇ ਧਾਰਮਿਕ ਸਥਾਨ ਨੇ ਉਹਨਾਂ ਨੂੰ ਕਬਜ਼ਾ ਕਰਕੇ ਉਹ ਆਪਣਾ ਕਹਿੰਦੇ ਨੇ, ਚਾਹੇ ਗਿਆਨਵਾਪੀ ਮਸਜਿਦ ਹੋਵੇ ਬਨਾਰਸ ਵਾਲੀ, ਉਹਦੇ ਤੇ ਇਹਨਾਂ ਨੇ ਰੌਲਾ ਪਾਇਆ, ਬਾਅਦ ਚ ਉਹਨਾਂ ਨੂੰ ਪਰਮਿਸ਼ਨ ਵੀ ਮਿਲ ਗਈ, ਕੋਰਟ ਨੇ ਵੀ ਉਹਨਾਂ ਨੂੰ ਪਰਮਿਸ਼ਨ ਦਿੱਤੀ ਕਿ ਤਹਿਖਾਨੇ 'ਚ ਉਹ ਪੂਜਾ ਅਰਚਨਾ ਕਰ ਸਕਦੇ ਨੇ। ਇਹਨਾਂ ਨੇ ਜਿਹੜਾ ਮਥੁਰਾ ਦੀ ਜਿਹੜੀ ਮਸਜਿਦ ਹੈ ਉਹਨੂੰ ਵੀ ਇਹ ਕਹਿ ਰਹੇ ਨੇ ਕਿ ਕ੍ਰਿਸ਼ਨ ਜਨਮ ਭੂਮੀ ਹੈਗੀ ਆ, ਉੱਥੇ ਉਹਨਾਂ ਨੇ ਇਹਨਾਂ ਨੇ ਰੌਲਾ ਪਾਇਆ ਹੋਇਆ ਹੈਗਾ। ਸੰਭਲ ਦੀ ਸ਼ਾਹੀ ਜਾਮਾ ਮਸਜਿਦ ਤੇ ਰੌਲਾ ਪਾ ਰੱਖਿਆ ਸੀ, ਹੁਣ ਫਤਿਹਪੁਰ 'ਚ ਪਾ ਲਿਆ। ਯਾਨੀ ਕਿ ਹਰ ਜ਼ਿਲ੍ਹੇ ਦੇ ਅੰਦਰ ਇਹਨਾਂ ਨੇ ਇਸ ਕਿਸਮ ਨਾਲ ਰੌਲੇ ਪਾ ਰੱਖੇ ਨੇ। ਮਸਜਿਦਾਂ ਨੂੰ ਇਹ ਮੰਦਰ ਕਹਿ ਰਹੇ ਨੇ ਤੇ ਉਹਨਾਂ 'ਚ ਜਾ ਕੇ ਇਹ ਵੜ ਜਾਂਦੇ ਨੇ ਤੇ ਉੱਥੇ ਪੂਜਾ ਅਰਚਨਾ ਕਰਨ ਲੱਗ ਜਾਂਦੇ ਨੇ। ਜਦੋਂ ਮੁਸਲਿਮ ਪੱਖ ਕੋਰਟ 'ਚ ਜਾਂਦਾ ਗਾ, ਕਿਉਂਕਿ ਸਰਕਾਰ ਤਾਂ ਉਹਨਾਂ ਦੀ ਸੁਣ ਨਹੀਂ ਰਹੀ, ਸਰਕਾਰ ਤਾਂ ਇਹਨਾਂ ਨੂੰ ਹਿੰਦੂਤਵ ਸੰਗਠਨਾਂ ਦੀ ਸੁਣ ਰਹੀ ਹੈ, ਤੇ ਜਦੋਂ ਮੁਸਲਿਮ ਪੱਖ ਕੋਰਟ 'ਚ ਜਾਂਦਾ ਗਾ ਤੇ ਫਿਰ ਕੋਰਟ ਸਟੇਟਸ ਕੋ ਲਗਾ ਦਿੰਦਾ ਗਾ। ਹੁਣ ਸਟੇਟਸ ਕੋ ਜੇ ਲਾਣਾ ਹੈਗਾ ਤਾਂ ਫਿਰ ਉਦੋਂ ਦਾ ਲਾਓ ਨਾ, ਇਹਨਾਂ ਦੇ ਵੜਨ ਤੋਂ ਪਹਿਲਾਂ ਦਾ ਲਾਓ।
ਹੂੰ ਜੀ ਜੀ।
ਮਤਲਬ ਇਹ ਵੜਨ ਤੋਂ ਬਾਅਦ ਜੇ ਸਟੇਟਸ ਕੋ ਲਾਣਗੇ ਤਾਂ ਇਹਦਾ ਤਾਂ ਉਹ ਕਹਿਣਗੇ ਕਿ ਕਬਜ਼ਾ ਤਾਂ ਸਾਡਾ ਵੀ, ਅਸੀਂ ਵੀ ਪੂਜਾ ਅਰਚਨਾ ਕਰ ਰਹੇ ਹਾਂ। ਫਿਰ ਇਹਨਾਂ ਨੂੰ ਵੀ ਪਰਮਿਸ਼ਨ ਦੇ ਦਿੱਤੀ ਜਾਂਦੀ ਹੈ ਕਿ ਹਾਂ, ਤੁਸੀਂ ਵੀ ਪੂਜਾ ਅਰਚਨਾ ਕਰ ਲਓ। ਤਾਂ ਇੱਦਾਂ ਮਾਈਨੋਰਿਟੀਜ਼ ਦੇ ਜਿਹੜੇ ਧਾਰਮਿਕ ਸਥਲ ਨੇ, ਧਾਰਮਿਕ ਸਾਈਟਸ ਨੇ, ਉਹਨਾਂ ਨੂੰ ਕਬਜ਼ਾਇਆ ਜਾ ਰਿਹਾ ਹੈਗਾ ਹਿੰਦੂਤਵਾ ਸੰਗਠਨਾਂ ਵੱਲੋਂ।
ਹੂੰ
ਇਹਨਾਂ ਨੇ ਈਵਨ ਜਿਹੜੀ ਅਜਮੇਰ ਦੀ ਦਰਗਾਹ ਹੈਗੀ ਆ, ਉਹਦੇ ਬਾਰੇ ਵੀ ਕਲੇਮ ਕਰ ਦਿੱਤਾ ਸੀਗਾ ਤੇ ਇਹ ਸਾਰਾ ਮਾਮਲਾ ਚੱਲ ਰਿਹਾ ਹੈਗਾ। ਤੇ ਇਹ ਦੱਸਿਆ ਜਾ ਰਿਹਾ ਹੈਗਾ ਕਿ ਉਹ ਖਾਲੀ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਮੈਨੂੰ ਲੱਗਦਾ ਗਾ ਕਿ ਇਹ ਤਾਂ ਦੇਖੋ ਪਹਿਲਾਂ ਸੰਭਲ ਸੀਗਾ, ਹੁਣ ਇਹਨਾਂ ਨੇ ਫਤਿਹਪੁਰ ਵੀ ਸ਼ੁਰੂ ਕਰ ਲਿਆ। ਹੌਲੀ ਹੌਲੀ ਇਹ ਸਾਰੇ ਉੱਤਰ ਪ੍ਰਦੇਸ਼ ਦੇ ਹਰ ਜ਼ਿਲ੍ਹੇ ਦੇ ਅੰਦਰ ਇਹਨਾਂ ਨੇ ਮੰਦਰ ਮਸਜਿਦ ਵਿਵਾਦ ਖੜਾ ਕਰ ਦੇਣਾਗਾ, ਕਿਉਂਕਿ ਦੋ ਹਜ਼ਾਰ ਸਤਾਈ ਚ ਜਦੋਂ ਪੰਜਾਬ ਦੇ ਚੋਣ ਹੋਣੇ ਨੇ, ਉਸੇ ਮਹੀਨੇ ਹੀ ਉੱਤਰ ਪ੍ਰਦੇਸ਼ ਦੇ ਚੋਣ ਹੋਣੇ ਨੇ ਤੇ ਇਹਨਾਂ ਨੂੰ ਉਸੇ ਉਹੀ ਸਾਰਾ ਕੁਝ ਕਰਨਾਗਾ।
ਹੂੰ ਜੀ। ਸੋ ਜੇਕਰ ਦੇਸ਼ ਦੇ ਵਿੱਚ ਮੌਸਮ ਦਾ ਹਾਲ ਜਾਣਨਾ ਹੋਵੇ ਤਾਂ ਹਾਲ ਇਹ ਕਹਿ ਰਿਹਾ ਕਿ ਬਿਹਾਰ 'ਚ ਸੱਤ ਜ਼ਿਲ੍ਹੇ ਹੜ੍ਹ ਦੀ ਮਾਰ ਹੇਠ ਨੇ, ਦਸ ਲੱਖ ਤੋਂ ਜ਼ਿਆਦਾ ਲੋਕ ਪ੍ਰਭਾਵਿਤ ਨੇ। ਇਸੇ ਤਰ੍ਹਾਂ ਉੱਤਰਾਖੰਡ 'ਚ ਇੱਕ ਹਜ਼ਾਰ ਤੋਂ ਵੱਧ ਲੋਕਾਂ ਨੂੰ ਰੈਸਕਿਊ ਕਰਨਾ ਪਿਆ। ਹਿਮਾਚਲ 'ਚ ਤਿੰਨ ਸੌ ਤੋਂ ਵੀ ਜ਼ਿਆਦਾ ਸੜਕਾਂ ਬੰਦ ਨੇ। ਹੋਰ ਕੀ ਕੀ ਹਾਲ ਹੈ ਜੀ ਮੌਸਮ ਦਾ ਪੂਰੇ ਦੇਸ਼ ਦੇ ਅੰਦਰ?
ਦੇਖੋ, ਬੇਸਿਕਲੀ ਉੱਤਰ ਭਾਰਤ 'ਚ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈਗਾ ਕਿ ਹੜ੍ਹ ਆਏ ਹੋਏ ਨੇ। ਦੱਖਣ ਭਾਰਤ 'ਚ ਤਾਂ ਚਲੋ ਇਸ ਮੌਨਸੂਨ ਅਰਾਈਵਿੰਗ ਤੋਂ ਪਹਿਲਾਂ ਹੀ ਸ਼ੁਰੂ ਹੋ ਗਿਆ ਸੀਗਾ ਮਾਮਲਾ, ਉੱਥੇ ਤਾਂ ਲਗਾਤਾਰ ਆਪਾਂ ਦੇਖ ਹੀ ਰਹੇ ਸੀਗੇ ਕਿ ਜਲ ਭਰਾਅ ਸੀਗਾ। ਤੇ ਹੁਣ ਹੜ੍ਹ ਜਿਵੇਂ ਕਿਉਂਕਿ ਗੰਗਾ ਵਰਗੀਆਂ ਜਿਹੜੀਆਂ ਗੰਗਾ ਵਰਗੇ ਜਿਹੜੇ ਦਰਿਆ ਨੇ, ਗੰਗਾ ਹੋ ਗਿਆ, ਜਮਨਾ ਹੋ ਗਿਆ, ਜਾਂ ਫਿਰ ਮਤਲਬ ਬਹੁਤ ਸਾਰੇ ਦਰਿਆ ਨੇ ਜਿਹੜੇ ਕਿ ਅਫਾਨ ਤੇ ਚੱਲ ਰਹੇ ਨੇ, ਜਿਨ੍ਹਾਂ ਕਰਕੇ ਹੀ ਇਹ ਹੜ੍ਹ ਆਏ ਹੋਏ ਨੇ, ਈਵਨ ਬ੍ਰਹਮਪੁੱਤਰਾ ਕਰਕੇ ਵੀ।
ਜੀ ਜੀ
ਤੇ ਇਹ ਸਾਰੇ ਉਫਾਨ ਤੋਂ ਹੋਣ ਕਰਕੇ ਜਿਹੜੇ ਆਲੇ ਦੁਆਲੇ ਦੇ ਪਿੰਡ ਹੈਗੇ ਆ, ਉਹ ਸਾਰੇ ਡੁੱਬੇ ਹੋਏ ਨੇ। ਉੱਤਰਾਖੰਡ 'ਚ ਤਾਂ ਜਿਹੜਾ ਦਰਾਲੀ ਵਾਲਾ ਸੀਗਾ, ਉੱਥੋਂ ਵੀ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ।
ਜੀ
ਉਹ ਤੋਂ ਅਗਲੇ ਜਿਹੜੇ ਪਿੰਡ ਸੀਗੇ ਉਹਨਾਂ ਨੂੰ ਵੀ ਰੈਸਕਿਊ, ਤਿੰਨ ਹਜ਼ਾਰ ਲੋਕਾਂ ਨੂੰ ਏਅਰਲਿਫਟ ਕੀਤਾ ਗਿਆ ਹੈਗਾ, ਹੈਲੀਕਾਪਟਰ ਰਾਹੀਂ ਕੱਢਿਆ ਗਿਆ ਹੈਗਾ, ਕਿਉਂਕਿ ਸਾਰੇ ਸੜਕਾਂ, ਬ੍ਰਿਜ ਵਗੈਰਾ ਸਾਰੇ ਟੁੱਟ ਗਏ ਸੀਗੇ। ਤੇ ਦਰਾਲੀ 'ਚ ਹਜੇ ਤੱਕ ਰੈਸਕਿਊ ਚੱਲ ਰਿਹਾ ਹੈਗਾ। ਜਿਹੜੇ ਡੈਥ ਟੋਲ ਹੈਗਾ ਉਹ ਡੇਢ ਸੌ ਪਾਰ ਹੋ ਚੁੱਕਿਆ ਹੈਗਾ, ਡੇਢ ਸੌ ਲੋਕਾਂ ਤੋਂ ਵੱਧ ਲੋਕ ਉੱਥੇ ਮਰ ਚੁੱਕੇ ਨੇ, ਜਿਹੜਾ badal ਫਟਿਆ ਸੀ ਜਿਸ ਪਿੰਡ ਦੇ ਉੱਪਰ, ਉਸ ਦੀ ਮੈਂ ਗੱਲ ਕਰ ਰਿਹਾ ਗਾ। ਤੇ ਉੱਥੇ ਪੱਤਰਕਾਰਾਂ ਨੂੰ ਜਾਣ ਤੋਂ ਰੋਕਿਆ ਵੀ ਜਾ ਰਿਹਾ ਹੈਗਾ। ਹਿਮਾਚਲ 'ਚ ਤਕਰੀਬਨ ਸਾਢੇ ਤਿੰਨ ਸੌ ਤੋਂ ਲੈ ਕੇ ਤਿੰਨ ਸੌ ਸੱਠ ਤੱਕ ਜਿਹੜੀ ਸੜਕਾਂ ਹੈਗੀਆਂ ਉਹ ਬੰਦ ਨੇ।
ਜੀ
ਤੇ ਹਿਮਾਚਲ 'ਚ ਵੀ ਹਿਮਾਚਲ ਦੇ ਡੈਮਾਂ ਤੋਂ ਲਗਾਤਾਰ ਪੰਜਾਬ 'ਚ ਪਾਣੀ ਛੱਡਿਆ ਜਾ ਰਿਹਾ ਹੈਗਾ। ਆਪਾਂ ਨੂੰ ਪਤਾ ਕਿ ਜਿਹੜਾ ਸਤਲੁਜ ਕਰਕੇ ਈਵਨ ਫਾਜ਼ਿਲਕਾ ਫਿਰੋਜ਼ਪੁਰ ਵਾਲਾ ਜਿਹੜਾ ਏਰੀਆ, ਉੱਥੇ ਤਾਂ ਹੜ੍ਹ ਆਏ ਹੋਏ ਨੇ, ਉੱਥੇ ਤੱਕ ਕਿਸਾਨਾਂ ਦੇ ਖੇਤ ਡੁੱਬੇ ਹੋਏ ਨੇ। ਬਿਆਸ 'ਚ ਵੀ ਪਾਣੀ ਬਹੁਤ ਜ਼ਿਆਦਾ ਚੱਲ ਰਿਹਾ ਹੈਗਾ, ਹੁਸ਼ਿਆਰਪੁਰ ਜ਼ਿਲ੍ਹਾ ਹੜ੍ਹ ਦੇ ਚਪੇਟ 'ਚ ਹੈਗਾ। ਤੇ ਮੈਨੂੰ ਲੱਗਦਾ ਗਾ ਕਿ ਜੇ ਹੋਰ ਇਸ ਮਹੀਨੇ ਹੋਰ ਜ਼ਿਆਦਾ ਮੀਂਹ ਪੈਂਦਾ ਗਾ ਤਾਂ ਫਿਰ ਹੜ੍ਹ ਪੰਜਾਬ 'ਚ ਵੀ ਦੇਖਣ ਨੂੰ ਆਪਾਂ ਨੂੰ ਮਿਲਣਗੇ।
ਹੂੰ ਜੀ। ਸੋ ਜੇਕਰ ਆਪਾਂ ਅੱਗੇ ਚੱਲੀਏ ਤਾਂ ਮੁੰਬਈ ਪੁਲਿਸ ਨੇ ਕਾਮੇਡੀਅਨ ਕਪਿਲ ਸ਼ਰਮਾ ਦੀ ਸੁਰੱਖਿਆ ਦੇ ਵਿੱਚ ਵਾਧਾ ਕੀਤਾ ਹੈ, ਕਿਉਂਕਿ ਬੀਤੇ ਦਿਨੀ ਉਹਨਾਂ ਨੇ ਕੈਨੇਡਾ ਦੇ ਵਿੱਚ ਇੱਕ ਕੈਫੇ ਓਪਨ ਕੀਤਾ। ਪਹਿਲਾਂ ਤਾਂ ਕੈਫੇ ਓਪਨ ਹੁੰਦਿਆਂ ਹੀ ਉਸ ਤੇ ਗੋਲੀਬਾਰੀ ਹੋ ਗਈ ਤੇ ਉਸ ਤੋਂ ਬਾਅਦ ਖਬਰ ਇਹ ਵੀ ਸਾਹਮਣੇ ਆਈ ਕਿ ਇੱਕ ਵਾਰ ਫਿਰ ਤੋਂ ਫਾਇਰਿੰਗ ਹੋਈ ਹੈ ਤੇ ਲਾਰੈਂਸ ਗੈਂਗ ਦਾ ਇਸ ਦੇ ਵਿੱਚ ਨਾਮ ਲਿਆ ਜਾ ਰਿਹਾ, ਇੱਥੋਂ ਤੱਕ ਕਿਹਾ ਜਾ ਰਿਹਾ ਕਿ ਸਲਮਾਨ ਖਾਨ ਦੇ ਨਾਲ ਜੁੜਦੀ ਇਹ ਸਾਰੀ ਗੱਲ ਹੈ, ਸਲਮਾਨ ਖਾਨ ਨਾਲ ਕੰਮ ਕਰਨ ਵਾਲਿਆਂ ਨਾਲ ਜੁੜਦੀ ਇਹ ਗੱਲ ਹੈ। ਕੀ ਇਹ ਕਿੰਨਾ ਕੁ ਸੱਚ ਹੈ ਇਸ ਦੇ ਵਿੱਚ ਤੇ ਹੁਣ ਸਿਕਿਉਰਿਟੀ ਕਿੰਨੀ ਵਧਾਈ ਗਈ ਹੈ?
ਹਾਂਜੀ, ਬੇਸਿਕਲੀ ਬੰਬੇ ਪੁਲਿਸ ਨੇ ਉਹਨਾਂ ਦੀ ਸੁਰੱਖਿਆ ਵਧਾਈ ਹੈ ਤੇ ਪਹਿਲਾਂ ਉਹਨਾਂ ਕੋਲ ਉਹਨਾਂ ਕੋਲ ਘੱਟ ਸਿਕਿਉਰਿਟੀ ਸੀ। ਹੁਣ ਦੱਸਿਆ ਜਾ ਰਿਹਾ ਹੈਗਾ ਕਿ ਛੇ ਹੋਰ ਨਵੇਂ ਜਿਹੜੇ ਉਹਨਾਂ ਜਵਾਨ ਹੈਗੇ ਪੁਲਿਸ ਦੇ, ਉਹਨਾਂ ਦੇ ਸਿਕਿਉਰਿਟੀ ਵਾਸਤੇ ਲਾ ਦਿੱਤੇ ਗਏ ਹਨ। ਇਹ ਬੇਸਿਕਲੀ ਇੱਕ ਫੇਮਸ ਕੈਫੇ ਉਹਨਾਂ ਨੇ ਇੱਕ ਚੇਨ ਕ੍ਰੀਏਟ ਕਰ ਰਹੇ ਨੇ ਕੈਪਸ ਕੈਫੇ ਦੀ, ਤੇ ਕੈਪਸ ਕੈਫੇ ਖੋਲ੍ਹਿਆ ਸੀਗਾ ਉੱਥੇ ਇੱਕ ਮਹੀਨਾ ਪਹਿਲਾਂ ਹੋਈ, ਖੋਲ੍ਹਦੇ ਸਾਰ ਹੀ ਫਾਇਰਿੰਗ ਹੋਈ ਸੀ ਤੇ ਹੁਣ ਦੋ ਦਿਨ ਤਿੰਨ ਦਿਨ ਪਹਿਲਾਂ ਫਿਰ ਫਾਇਰਿੰਗ ਹੋਈ ਸੀ। ਉਸੇ ਨੂੰ ਲੈ ਕੇ ਹੀ ਇਹ ਜਿਹੜਾ ਐਕਸਟਰਾ ਇੰਤਜ਼ਾਮ ਕੀਤਾ ਗਿਆ ਸਿਕਿਉਰਿਟੀ ਦਾ, ਉਹ ਕੀਤਾ ਗਿਆ ਹੈਗਾ। ਤੇ ਜਿਹੜਾ ਇਹ ਗੋਲਡੀ ਢਿੱਲੋਂ ਅਤੇ ਲਾਰੈਂਸ ਬਿਸ਼ਨੋਈ ਗੈਂਗ ਨਾਲ ਇਹ ਸਾਰਾ ਕੁਝ ਜੁੜ ਰਿਹਾ ਹੈਗਾ। ਤੇ ਪਹਿਲਾਂ ਜਿਹੜੀ ਇੰਡੀਅਨ ਇੰਡੀਆ ਦੀ ਮੀਡੀਆ ਸੀ, ਉਹਨਾਂ ਨੂੰ ਕਿਹਾ ਸੀ, ਉਹਨਾਂ ਨੇ ਇਹ ਚੱਕਰ ਵੀ ਰਚਿਆ ਕਿਉਂਕਿ ਉਹ ਹਿੰਦੂ ਅਤੇ ਸਿੱਖਾਂ ਨੂੰ ਆਪਸ 'ਚ ਟਕਰਾ ਦਿਖਾਉਣਾ ਚਾਹੁੰਦੇ ਸੀਗੇ ਕਿ ਦੇਖੋ ਇਹ ਤਾਂ ਖਾਲਿਸਤਾਨੀ ਫਾਇਰਿੰਗ ਕਰ ਰਹੇ ਆ, ਇਸ ਕਿਸਮ ਦੇ ਨੈਰੇਟਿਵ ਚਲਾਏ। ਪਰ ਜਦੋਂ ਲਾਰੈਂਸ ਬਿਸ਼ਨੋਈ ਗੈਂਗ ਦੇ ਜਿਹੜੇ ਗੋਲਡੀ ਢਿੱਲੋਂ ਨੇ ਆਪਣਾ ਲੈ ਹੀ ਲਿਆ, ਕਲੇਮ ਹੀ ਲੈ ਲਿਆ ਕਿ ਅਸੀਂ ਕਰਾਇਆ ਹੈਗਾ, ਤੇ ਕਿਉਂਕਿ ਇਹ ਸਲਮਾਨ ਖਾਨ ਨਾਲ ਕੰਮ ਕਰਦਾ ਸੀਗਾ, ਉਹ ਤੋਂ ਚੀਜ਼ਾਂ ਕਲੀਅਰ ਹੋਈਆਂ ਕਿ ਹਾਂ ਠੀਕ ਹੈ ਕਿ ਕਿਤੇ ਨਾ ਕਿਤੇ ਇਹਦੇ 'ਚ ਇਹ ਕੋਈ ਖਾਲਿਸਤਾਨ, ਮਤਲਬ ਉੱਦਾਂ ਵੀ ਜਿਹੜੇ, ਕਿਉਂਕਿ ਖਾਲਿਸਤਾਨ ਇੱਕ ਪੋਲੀਟੀਕਲ ਸਟ੍ਰੈਟਜੀ, ਉਹ ਕੋਈ ਮਤਲਬ ਬੇਸਿਕਲੀ ਉਹ ਪੋਲੀਟੀਕਲ ਕੰਮ ਕਰਦੇ ਨੇ, ਠੀਕ ਹੈ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਇਸ ਕਿਸਮ ਦੇ ਘਟਨਾਵਾਂ ਨਾਲ ਘਟਨਾਵਾਂ ਨਾਲ। ਪਰ ਕਿਉਂਕਿ ਹਿੰਦੀ ਮੀਡੀਆ ਨੂੰ ਮਜ਼ਾ ਆਉਂਦਾ ਗਾ ਜਿਹੜੀ ਆਪਾਂ ਕਹਿ ਲਈਏ ਕਿ ਨੈਸ਼ਨਲਿਟੀ ਦੇ ਕੁਐਸਚਨ ਤੇ ਕੰਮ ਕਰਨ ਵਾਲੀ ਆਰਗੇਨਾਈਜੇਸ਼ਨਸ ਨੂੰ ਕਿਤੇ ਨਾ ਕਿਤੇ ਡਿਫੇਮ ਕਰਨ 'ਚ, ਤੇ ਉਸ ਕਰਕੇ ਹੀ ਇਹ ਸਾਰਾ ਕੁਝ ਕੀਤਾ ਗਿਆ ਸੀਗਾ। ਖੈਰ ਹੁਣ ਦੱਸਿਆ ਜਾ ਰਿਹਾ ਹੈਗਾ ਕਿ ਕਪਿਲ ਸ਼ਰਮਾ ਨੂੰ ਐਕਸਟਰਾ ਸਿਕਿਉਰਿਟੀ ਦਿੱਤੀ ਗਈ ਹੈ। ਦੇਖਦੇ ਹਾਂ ਕਿ ਅੱਗੇ ਬਣਦਾ ਕੀ ਹੈ। ਮਤਲਬ ਇਹ ਤਾਂ ਫਿਰਕਾ ਪ੍ਰਸਤੀ ਵਾਲੇ ਪਾਸੇ ਇਸ ਚੀਜ਼ ਨੂੰ ਲੈ ਕੇ ਜਾਣਾ ਚਾਹੁੰਦੀ ਸੀ ਹਿੰਦੀ ਮੀਡੀਆ, ਪਰ ਉਹ ਹੋਇਆ ਨਹੀਂ।
ਹੂੰ ਜੀ। ਸੋ ਜੇਕਰ ਅੱਗੇ ਚੱਲੀਏ ਤਾਂ ਉੱਧਰ ਰਾਜਸਥਾਨ ਹਾਈ ਕੋਰਟ ਨੇ ਰੇਪ ਦੇ ਦੋਸ਼ੀ ਆਸਾਰਾਮ ਦੀ ਅੰਤਰਿਮ ਜ਼ਮਾਨਤ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਬਿਮਾਰੀ ਦਾ ਹਵਾਲਾ ਬਣਾ ਕੇ ਸ਼ਾਇਦ ਪਹਿਲਾਂ ਵੀ ਇੱਕ ਵਾਰੀ ਇਹ ਇਸੇ ਆਧਾਰ ਦੇ ਉੱਪਰ ਵਾਧਾ ਕਰਾ ਚੁੱਕਿਆ ਆਪਣੀ ਜ਼ਮਾਨਤ ਦੇ ਵਿੱਚ। ਕਾਰਡੀਓਲੋਜਿਸਟ ਨੇ ਸਿਹਤ ਦੀ ਜਾਂਚ ਕੀਤੀ ਤੇ ਉਹ ਰਿਪੋਰਟ ਫਿਰ ਜਨਤਕ ਕੀਤੀ, ਇਹਨਾਂ ਨੇ ਕੋਰਟ ਸਾਹਮਣੇ ਰੱਖੀ ਸੀ।
ਅ ਦੇਖੋ, ਪਿਛਲੇ ਅਗਸਤ ਤੋਂ ਹੀ, ਅਗਸਤ ਦੋ ਹਜ਼ਾਰ ਚੌਵੀ ਤੋਂ ਹੀ ਉਹ ਲਗਾਤਾਰ ਪੈਰੋਲ ਤੇ ਹੀ ਚੱਲ ਰਹੇ ਨੇ। ਪਹਿਲਾਂ ਉਹਨਾਂ ਨੂੰ ਸਿਰਫ ਸੱਤ ਦਿਨ ਵਾਸਤੇ ਹੀ ਪੈਰੋਲ ਤੇ ਕੱਢਿਆ ਗਿਆ ਸੀਗਾ ਇਲਾਜ ਵਾਸਤੇ, ਫਿਰ ਉਹਨਾਂ ਨੂੰ ਮਹੀਨੇ ਦਾ ਪੈਰੋਲ ਦੇ ਦਿੱਤਾ ਗਿਆ ਸੀ ਦਸੰਬਰ 'ਚ, ਫਿਰ ਉਹਨਾਂ ਨੂੰ ਦੁਬਾਰੇ ਤੋਂ ਦੋ ਵਾਰ ਐਕਸਟੈਂਸ਼ਨ ਦਿੱਤੀਆਂ ਐਕਸਟੈਂਸ਼ਨਾਂ ਦਿੱਤੀਆਂ ਗਈਆਂ। ਜਨਵਰੀ 'ਚ ਉਹਨਾਂ ਨੂੰ ਤਿੰਨ ਮਹੀਨੇ ਦਾ ਪੈਰੋਲ ਦੇ ਦਿੱਤਾ ਗਿਆ, ਫਿਰ ਦੁਬਾਰੇ ਤਿੰਨ ਮਹੀਨੇ ਦਾ ਮਾਰਚ 'ਚ ਪੈਰੋਲ ਦਿੱਤਾ ਗਿਆ, ਤੇ ਹੁਣ ਐਕਸਟੈਂਸ਼ਨ ਦੁਬਾਰੇ ਤੋਂ ਦੇ ਦਿੱਤੀ ਗਈ ਹੈ ਤੇ ਉਨੱਤੀ ਅਗਸਤ ਤੱਕ ਦੀ ਐਕਸਟੈਂਸ਼ਨ ਹੈ। ਦੇਖਦੇ ਹਾਂ ਅੱਗੇ ਕੀ ਕੀ ਬਣਦਾ ਗਾ। ਮਤਲਬ ਜਿਹੜੇ ਬਾਬੇ ਨੇ ਜਿਨ੍ਹਾਂ ਨੇ ਬਹੁਤ ਜਘੰਨਿ ਅਪਰਾਧ, ਹੁਣ ਹਾਲਾਂਕਿ ਇਹਨਾਂ ਨੂੰ ਬਾਬਾ ਕਹਿਣਾ ਵੀ ਇੱਕ ਮੂਰਖਤਾ ਹੀ ਹੈ, ਸੈਲਫ ਸਟਾਈਲ ਗੋਡ ਇਹਨਾਂ ਨੂੰ ਕਿਹਾ ਜਾਂਦਾ ਗਾ ਅੰਗਰੇਜ਼ੀ 'ਚ, ਤੇ ਜਿਨ੍ਹਾਂ ਨੇ ਆਪਣੇ ਆਪ ਨੂੰ ਭਗਵਾਨ ਘੋਸ਼ਿਤ ਕਰ ਰੱਖਿਆ ਸੀ ਤੇ ਜਿਨ੍ਹਾਂ ਤੇ ਇੰਨੇ ਸੀਰੀਅਸ ਕੇਸ ਲੱਗੇ ਹੋਏ ਨੇ ਰੇਪ ਦੇ ਤੇ ਦੋਸ਼ੀ ਵੀ ਪਾਏ ਗਏ ਹਨ, ਤੇ ਇਹ ਤਾਂ ਨਾਬਾਲਿਗ ਕੁੜੀ ਨਾਲ ਸੀਗਾ ਇਹਦਾ ਤਾਂ ਮਾਮਲਾ, ਤੇ ਹੁਣ ਇਹ ਬੜੇ ਆਰਾਮ ਨਾਲ ਜੇਲ੍ਹ ਤੋਂ ਬਾਹਰ, ਆਪਣੀ ਜੇਲ੍ਹ ਤੋਂ ਬਾਹਰ ਇੰਜੋਏ ਕਰ ਰਹੇ ਨੇ ਮੈਡੀਕਲ ਗਰਾਊਂਡਸ ਦਾ ਹਵਾਲਾ ਲੈ ਕੇ। ਇਦਾਂ ਹੀ ਜਿਹੜਾ ਇਹ ਹਰਿਆਣੇ ਵਾਲਾ ਸਰਸੇ ਵਾਲਾ ਬਾਬਾ, ਉਹ ਵੀ ਐਂ ਮਜ਼ੇ ਲੈਂਦਾ ਗਾ, ਉਹਨੂੰ ਵੀ ਪੈਰੋਲ ਮਿਲੀ ਹੋਈ ਹੈ। ਤੇ ਇਹ ਮਤਲਬ ਪਤਾ ਨਹੀਂ ਸਰਕਾਰ ਇਹਨਾਂ ਤੇ ਕਿਉਂ ਮਿਹਰਬਾਨ ਰਹਿੰਦੀ ਹੈ। ਸ਼ਾਇਦ ਇਲੈਕਸ਼ਨ ਹੋਣਗੇ, ਸ਼ਾਇਦ ਬਿਹਾਰ 'ਚ ਇਲੈਕਸ਼ਨ ਹੋਣਗੇ, ਉਸ ਕਰਕੇ ਇਹਨਾਂ ਨੂੰ ਬਾਰ-ਬਾਰ ਪੇਰੋਲ ਦਿੱਤੀ ਜਾ ਰਹੀ ਹੈ ਤਾਂ ਕਿ ਇਹਨਾਂ ਦੇ ਸਮਰਥਕ ਬਿਹਾਰ 'ਚ ਵੋਟਾਂ ਇਹਨਾਂ ਨੂੰ ਪਾ ਦੇਣ।
ਹੂੰ ਜੀ। ਸੋ ਅੱਗੇ ਜੇਕਰ ਚੱਲਦੇ ਹਾਂ ਤਾਂ ਗੱਲ ਕਰ ਲਈਏ ਲੈਂਡ ਪੂਲਿੰਗ ਪਾਲਿਸੀ ਦੀ। ਲੈਂਡ ਪੂਲਿੰਗ ਪਾਲਿਸੀ ਪਿਛਲੇ ਤਿੰਨ ਮਹੀਨਿਆਂ ਤੋਂ ਜਦੋਂ ਤੋਂ ਆਈ ਹੈ, ਸਰਕਾਰ ਦੇ ਗਲੇ ਦੀ ਹੱਡੀ ਬਣ ਗਈ ਤੇ ਅੱਜ ਸਰਕਾਰ ਨੇ ਉਹ ਹੱਡੀ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਹੈ ਤੇ ਪਾਲਿਸੀ ਵਾਪਸ ਲੈ ਲਈ ਹੈ ਜੀ।
ਹਾਂਜੀ, ਚੌਦਾਂ ਮਈ ਦੋ ਹਜ਼ਾਰ ਪੱਚੀ ਨੂੰ ਇਹ ਲੈਂਡ ਪੂਲਿੰਗ ਪਾਲਿਸੀ ਪੰਜਾਬ ਸਰਕਾਰ ਲੈ ਕੇ ਆਏ ਸੀਗੀ ਤੇ ਅੱਜ ਅੱਠਵੇਂ ਮਹੀਨੇ ਦੀ ਗਿਆਰਾਂ ਤਰੀਕ ਨੂੰ ਆਪਾਂ ਗੱਲ ਕਰ ਰਹੇ ਹਾਂ, ਤਕਰੀਬਨ ਤਿੰਨ ਮਹੀਨੇ ਹੋ ਗਏ ਨੇ। ਤੇ ਅੱਜ ਇਹਦੇ ਇਹਦੇ ਨਾਲ ਜੁੜੇ ਹੋਏ ਜਿੰਨੇ ਵੀ ਅਮੈਂਡਮੈਂਟ ਸੀਗੇ ਜਾਂ ਲੈਂਡ ਪੂਲਿੰਗ ਪਾਲਿਸੀ ਸੀ, ਉਹ ਸਾਰੀ ਦੀ ਸਾਰੀ ਵਿਡਰਾ ਕਰ ਲਈ ਗਈ ਹੈ। ਜਿਹੜਾ ਲੈਟਰ ਆਫ ਇੰਟੈਂਟ ਅਤੇ ਰਜਿਸਟ੍ਰੇਸ਼ਨ ਇਸ ਕਿਸਮ ਦੇ ਜਿਹੜੇ ਕਾਰਜ ਕੀਤੇ ਗਏ ਸੀਗੇ ਆਫਟਰ ਮਈ, ਉਹ ਸਾਰੇ ਰੱਦ ਕਰ ਦਿੱਤੇ ਗਏ ਹਨ, ਵਾਪਸ ਲੈ ਲਏ ਗਏ ਹਨ। ਤੇ ਕਿਸਾਨਾਂ ਦੀ ਇੱਕ ਵੱਡੀ ਜਿੱਤ ਹੈ। ਮੈਂ ਤਾਂ ਇਹ ਕਹਾਂਗਾ ਕਿ ਇਹ ਸਰਕਾਰ ਬੜਾ ਉਛਲ ਰਹੀ ਸੀਗੀ। ਮਾਰਚ ਦੋ ਹਜ਼ਾਰ ਪੱਚੀ ਨੂੰ ਇਹਨਾਂ ਨੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦਾ ਅੰਦੋਲਨ ਖਤਮ ਕਰਾ ਕੇ ਇਹਨਾਂ ਨੂੰ ਲੱਗਿਆ ਸੀਗਾ ਕਿ ਅਸੀਂ ਨੱਪ ਲਏ ਹੈਗੇ ਆ ਕਿਸਾਨ, ਹੁਣ ਕਿਸਾਨਾਂ ਦੀ ਅਸੀਂ ਜ਼ਮੀਨ ਵੀ ਖੋਲਾਂਗੇ, ਉਧਰ ਤੁਰ ਪਏ ਸੀਗੇ। ਪਰ ਉਹ ਦੇਖੋ, ਉਹ ਕਿਸਾਨਾਂ ਦਾ ਅੰਦੋਲਨ ਇਹਨਾਂ ਨੇ ਖਤਮ ਕਰਾਇਆ ਸੀਗਾ ਧੋਖੇ ਨਾਲ, ਠੀਕ ਹੈ। ਤੇ ਮੀਟਿੰਗ ਵਾਸਤੇ ਸੱਦਿਆ ਕਿਸਾਨਾਂ ਨੂੰ, ਬਾਅਦ ਚ ਪਿੱਛੋਂ ਉਹਨਾਂ ਦੇ ਅੰਦੋਲਨ ਤੇ ਹਮਲਾ ਕਰਤਾ ਸੀਗਾ। ਇਸ ਵਾਰ ਕਿਸਾਨਾਂ ਨੇ ਤੈਅ ਕਰ ਲਿਆ ਸੀਗਾ ਕਿ ਲੜਾਈ ਆਹਮਣੇ ਸਾਹਮਣੇ ਦੀ ਹੋਵੇਗੀ। ਜਦੋਂ ਕਿਸਾਨ ਕਿਸੇ ਵੀ ਸਰਕਾਰ ਦੇ ਉਲਟ ਆਹਮਣੇ ਸਾਹਮਣੇ ਦੀ ਲੜਾਈ ਲੜਦੇ ਨੇ, ਉਹ ਕਿਤੇ ਨਾ ਕਿਤੇ ਔਖਾ ਹੁੰਦਾ ਗਾ ਸਰਕਾਰਾਂ ਨੂੰ ਤੇ ਸਰਕਾਰਾਂ ਨੂੰ ਮਹਿੰਗਾ ਪੈਂਦਾ ਗਾ। ਤੇ ਇਸ ਵਾਰ ਭਾਜੀ ਮੋੜ ਦਿੱਤੀ ਗਈ ਹੈ, ਕਿਸਾਨਾਂ ਵੱਲੋਂ ਭਾਜੀ ਮੋੜਤੀ ਹੈ ਤੇ ਆਪਾਂ ਕਹਿ ਸਕਦੇ ਹਾਂ ਕਿ ਕਿਸਾਨਾਂ ਨੇ ਆਪਣਾ ਬਦਲਾ ਲੈ ਲਿਆ ਗਾ।
ਜੀ।
ਤੇ ਬਾਕੀ ਇੱਕ ਦੋ ਲਾਈਨਾਂ ਹੀ ਮੈਨੂੰ ਯਾਦ ਆ ਰਹੀਆਂ ਨਹੀਂ ਆ ਰਹੀਆਂ ਹਨ ਇਹਦੇ ਵਾਸਤੇ, ਜਿਹੜਾ ਸਾਡੇ ਲਈ ਜ਼ਮੀਨ ਸਾਡੀ ਮਾਂ ਵਰਗੀ, ਪਾੜ ਦੀਏ ਵਿਚਾਲੋਂ ਪੈਰ ਧਰ ਕੇ। ਜੇ ਕੋਈ ਲੱਗਦਾ ਕੋਈ ਵੀ ਹੋਵੇ, ਚਾਹੇ ਕੋਈ ਪੁਰਾਣੀ ਹਕੂਮਤਾਂ ਹੋਣ, ਚਾਹੇ ਨਵੀਂ ਹਕੂਮਤ ਹੋਵੇ, ਅੱਗੇ ਕਿਸੇ ਨੇ ਸ਼ਹਿਨਸ਼ਾਹ ਬਣਨਾ ਹੋਵੇ, ਜੇ ਉਹ ਕਿਸਾਨਾਂ ਦੀ ਜ਼ਮੀਨਾਂ ਕੰਨੀ ਅੱਖ ਅੱਖ ਝਾਕੂਗਾ ਵੀ, ਫਿਰ ਉਹਦਾ ਹਸ਼ਰ ਆਮ ਆਦਮੀ ਪਾਰਟੀ ਵਰਗਾ ਹੀ ਹੋਣਾ।
ਹੂੰ
ਤੇ ਮਤਲਬ ਆਪਾਂ ਕਹਿ ਸਕਦੇ ਹਾਂ ਇਹਦੇ ਤੇ ਕਿ ਕਿਸਾਨਾਂ ਨੇ ਸੂਦ ਸਮੇਤ ਭਾਜੀ ਮੋੜ ਦਿੱਤੀ ਹੈ। ਜਿਹੜਾ ਮਾਰਚ ਦੋ ਹਜ਼ਾਰ ਪੱਚੀ 'ਚ ਆਮ ਆਦਮੀ ਪਾਰਟੀ ਨੇ ਕਿਸਾਨਾਂ ਤੇ ਜ਼ੁਲਮ ਕੀਤਾ ਸੀਗਾ, ਉਹਨਾਂ ਦਾ ਅੰਦੋਲਨ ਧੋਖੇ ਨਾਲ ਉਜਾੜਿਆ ਸੀਗਾ, ਉਹਨਾਂ ਨੂੰ ਕਿਸਾਨਾਂ ਨੇ ਆਹਮਣੇ ਸਾਹਮਣੇ ਦੀ ਲੜਾਈ 'ਚ ਹਰਾ ਦਿੱਤਾ ਹੈ, ਉਹਨਾਂ ਦੇ ਗੋਡਣੀਆਂ ਲਵਾ ਦਿੱਤੀਆਂ ਹਨ ਤੇ ਵਾਪਸ ਦਿੱਲੀ ਭੇਜ ਦਿੱਤਾ ਇਹਨਾਂ ਦਾ ਹੁਕਮਨਾਮਾ। ਜਿਹੜੀ ਜ਼ਮੀਨਾਂ ਖੋਹਣਾ ਚਾਹ ਰਹੇ ਸੀਗੇ, ਉਹ ਉਹ ਦਿਖਾ ਦਿੱਤਾ ਕਿ ਕਿਸਾਨ ਕਿੰਨੇ ਸਟਰੋਂਗ ਨੇ। ਪੰਜਾਬ ਹਰਿਆਣਾ ਹਾਈ ਕੋਰਟ ਤੇ ਵੀ ਇਹਦੇ 'ਚ ਰੋਕ ਲੱਗੀ ਸੀਗੀ ਇੱਕ ਮਹੀਨੇ ਵਾਸਤੇ, ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਸੀਗਾ। ਇਹ ਸਮਝ ਆ ਗਿਆ ਸੀਗਾ ਕਿ ਸਾਰੇ ਪਾਸਿਓਂ ਆਮ ਆਦਮੀ ਪਾਰਟੀ ਨੂੰ ਘੇਰ ਕੇ ਇਹ ਗੋਡਣੀਆਂ ਲਵਾਉਣਗੇ, ਘਸੀਟ ਘਸੀਟ ਕੁੱਟਣਗੇ ਕਿਸਾਨ, ਤੇ ਕਿਸਾਨਾਂ ਨੇ ਉਹ ਕੰਮ ਕਰਤਾ।
ਜੀ, ਉਧਰ ਪੰਜਾਬ ਦੇ ਵਿੱਚ ਅੱਜ ਕਹਿ ਲਈਏ ਇੱਕ ਅਕਾਲੀ ਦਲ ਦਾ ਨਵਾਂ ਸਰੂਪ ਸਾਹਮਣੇ ਆ ਗਿਆ ਹੈ, ਜਾਂ ਅਕਾਲੀ ਦਲ ਨੂੰ ਦੋ ਫਾੜ ਹੋ ਗਿਆ ਕਹਿ ਲਈਏ। ਦੋ ਦਸੰਬਰ ਨੂੰ ਜਿਹੜੇ ਹੁਕਮਨਾਮੇ ਸੁਣਾਏ ਗਏ ਸੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਉਹਨਾਂ ਦੇ ਵਿੱਚ ਉੱਤੇ ਖੜੇ ਜਥੇਦਾਰਾਂ ਦੇ ਵਿੱਚੋਂ ਇੱਕ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਕੀ ਉਦੋਂ ਇਸ ਗੱਲ ਦਾ ਗਿਆਨ ਹੋਊਗਾ ਕਿ ਇਹ ਜਿਹੜੇ ਹੁਕਮਨਾਮੇ ਸੁਣਾਏ ਜਾ ਰਹੇ ਨੇ ਇਸੇ ਦਾ ਹਿੱਸਾ ਉਹ ਆਪ ਬਣ ਜਾਣਗੇ? ਹੁਣ ਉਹਨਾਂ ਨੂੰ ਹੀ ਅਕਾਲੀ ਦਲ ਭਰਤੀ ਕਮੇਟੀ ਜਿਹੜੀ ਸੀ ਉਸ ਦਾ ਪ੍ਰਧਾਨ ਉਸ ਦੇ ਅੱਗੇ ਲਾ ਦਿੱਤਾ ਗਿਆ ਹੈ, ਕੀ ਕਹੋਗੇ ਇਸ ਤੇ?
ਦੇਖੋ, ਜਦੋਂ ਤੋਂ ਇਹ ਹੁਕਮਨਾਮਾ ਦੋ ਦਸੰਬਰ ਦੋ ਹਜ਼ਾਰ ਚੌਵੀ ਤੋਂ ਹੋਇਆ ਸੀਗਾ ਤੇ ਉਸ ਤੋਂ ਬਾਅਦ ਪੰਜ ਮੈਂਬਰੀ ਭਰਤੀ ਕਮੇਟੀ ਬਣਾਈ ਗਈ ਸੀਗੀ ਤੇ ਉਹ ਲਗਾਤਾਰ ਪਿੰਡਾਂ 'ਚ ਜਾ ਕੇ ਕੰਮ ਕਰ ਰਹੀ ਸੀਗੀ। ਹਰ ਜ਼ਿਲ੍ਹੇ ਦੇ ਵਿੱਚ ਉਹ ਗਏ ਨੇ, ਉਹਨਾਂ ਨੇ ਡੈਲੀਗੇਟ ਬਣਾਏ ਨੇ ਤੇ ਇਸੇ ਤਰ੍ਹਾਂ ਇੱਕ ਪਾਵਰ ਸ਼ਿਫਟ ਆਪਾਂ ਨੂੰ ਦੇਖਣ ਨੂੰ ਮਿਲਿਆ ਕਿ ਸੁਖਬੀਰ badal ਨੇ ਹੜਬੜੀ 'ਚ ਜਨਵਰੀ ਮਹੀਨੇ ਤੋਂ ਹੀ ਇਹ ਸ਼ੁਰੂ ਕਰਤਾ ਸੀਗਾ ਕੰਮ ਤੇ ਉਹਨੇ ਹੜਬੜੀ 'ਚ ਆਪਣੇ ਆਪ ਨੂੰ ਹੀ ਪ੍ਰਧਾਨ ਬਣਾ ਲਿਆ ਤੇ ਕਿਤੇ ਨਾ ਕਿਤੇ ਭਰਤੀ ਕਮੇਟੀ ਸੀਗੀ ਉਹਨੂੰ ਸਾਈਡਲਾਈਨ ਕਰ ਦਿੱਤਾ ਗਿਆ ਕਿਉਂਕਿ ਉਹਨੂੰ ਲੱਗ ਰਿਹਾ ਸੀਗਾ ਕਿ ਉਹਦੀ ਸੱਤਾ ਨੂੰ ਚੁਣੌਤੀ ਆ ਰਹੀ ਹੈ। ਗਿਆਨੀ ਹਰਪ੍ਰੀਤ ਸਿੰਘ ਅੱਜ ਇਸ ਨਈ ਨਏ ਜਿਹੜਾ ਅਕਾਲੀ ਦਲ ਹੋਂਦ ਚ ਆਏਗਾ ਇਹਦੇ ਪ੍ਰਧਾਨ ਐਲਾਨੇ ਗਏ ਹਨ। ਹਾਲਾਂਕਿ ਉਹਨਾਂ ਨੇ ਕਿਹਾ ਹੈਗਾ ਕਿ ਅਸੀਂ ਪਾਰਟੀ ਵੀ ਲਵਾਂਗੇ, ਸਿੰਬਲ ਵੀ ਲਵਾਂਗੇ ਤੇ ਜਿਹੜਾ ਇੱਕ ਇੱਕ ਪਰਿਵਾਰ ਦਾ ਕਬਜ਼ਾ ਹੋ ਗਿਆ ਸੀ ਪਾਰਟੀ ਤੇ, ਉਹਨਾਂ ਨੂੰ ਵਿਹਲਾ ਕਰਾਂਗੇ। ਇਹ ਕਿਤੇ ਨਾ ਕਿਤੇ ਮਾਮਲਾ ਦੇਖਣ ਨੂੰ ਮਿਲਿਆਗਾ। ਜਿਹੜੀ ਕਮੇਟੀ, ਪੰਥਕ ਕਮੇਟੀ ਬਣਾਈ ਗਈ ਹੈ, ਇੱਕ ਭਰਤੀ ਕਮੇਟੀ ਨੇ ਨਾਲ ਦੀ ਨਾਲ ਇੱਕ ਨਵੀਂ ਪੰਥਕ ਪਾਰਟੀ ਦੇ ਗਠਨ ਗਠਨ ਵਾਸਤੇ ਇੱਕ ਪੰਥਕ ਕਮੇਟੀ ਵੀ ਬਣਾਈ ਹੈ, ਜਿਹਦਾ ਚੇਅਰਪਰਸਨ ਬੀਬੀ ਸਤਵੰਤ kaur ਉਹਨਾਂ ਨੂੰ ਐਲਾਨਿਆ ਗਿਆ ਹੈਗਾ ਤੇ ਆਪਾਂ ਨੂੰ ਪਤਾ ਹੈ ਕਿ ਬੀਬੀ ਸਤਵੰਤ ਸਿੰਘ kaur ਕੌਣ ਹਨ। ਤੇ ਇਸ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਲਗਾਤਾਰ ਹਰ ਜ਼ਿਲ੍ਹੇ ਦੇ ਵਿੱਚ ਜਾ ਰਹੇ ਸੀਗੇ। ਅੱਜ ਡੈਲੀਗੇਟ ਆਏ ਸੀਗੇ, ਹਰ ਅਸੈਂਬਲੀ ਤੋਂ ਦੱਸਿਆ ਜਾ ਰਿਹਾ ਹੈਗਾ ਕਿ ਤਿੰਨ ਤਿੰਨ ਡੈਲੀਗੇਟ ਸੀਗੇ। ਇਕਬਾਲ ਸਿੰਘ ਝੁੰਦਾ ਹੋਣਾ ਨੇ ਵੀ ਸੰਬੋਧਿਤ ਕੀਤਾ, ਬਾਕੀ ਇਸ ਇਸ ਪ੍ਰੇਮ ਸਿੰਘ ਚੰਦੂ ਮਾਜਰਾ ਵੀ ਸੀਗੇ ਇਹਦੇ 'ਚ ਇਹਦੇ 'ਚ ਬਾਕੀ ਦੇ ਜਿਹੜੇ ਆਪਾਂ ਕਹਿ ਲਈਏ ਕਿ ਮਨਪ੍ਰੀਤ ਅਯਾਲੀ ਤੋਂ ਲੈ ਕੇ ਬੀਬੀ ਜਗੀਰ kaur ਤੋਂ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਤੋਂ ਲੈ ਕੇ ਇਹ ਸਾਰੇ ਜਣੇ ਸੀਗੇ। ਤੇ ਇਹ ਇੱਕ ਨਵਾਂ ਆਪਾਂ ਕਹਿ ਸਕਦੇ ਹਾਂ ਕਿ ਨਵਾਂ ਅਕਾਲੀ ਦਲ ਹੈ ਜਾਂ ਫਿਰ ਅਸਲ ਅਕਾਲੀ ਦਲ ਇਹੀ ਹੈ, ਇਹ ਅੱਗੇ ਫੈਸਲਾ ਹੋਊਗਾ, ਇਹ ਗਰਭ 'ਚ ਹੈਗਾ। ਹਾਲਾਂਕਿ ਜਿਹੜੇ ਅਕਾਲ ਅਕਾਲੀ ਦਲ ਦੇ ਪ੍ਰਧਾਨ ਨੇ badal ਦੇ, ਸੁਖਬੀਰ badal, ਉਹਨਾਂ ਨੇ ਕਿਹਾ ਕਿ ਸਾਨੂੰ ਇਸ ਤੇ ਕੋਈ ਫਰਕ ਨਹੀਂ ਪੈ ਰਿਹਾ ਤੇ ਜਿਹੜੀ ਨਵੀਂ ਪਾਰਟੀ ਹੈਗੀ ਆ ਉਹ ਉਹਦੇ ਸਾਹਮਣੇ ਇੱਕ ਇੱਕ ਚੁਣੌਤੀ ਹੋਊਗੀ ਕਿ ਚੋਣ ਆਯੋਗ ਸਾਹਮਣੇ ਉਹਨਾਂ ਨੂੰ ਆਪਣੇ ਆਪ ਨੂੰ ਅਸਲੀ ਅਕਾਲੀ ਦਲ ਦੇ ਤੌਰ ਤੇ ਸਾਬਤ ਕਰਨਾ ਪਊ ਪਊਗਾ। ਹਾਲਾਂਕਿ ਪਾਰਟੀ ਨੇ ਅੱਜ ਕਿਹਾ ਹੈਗਾ ਅੱਜ ਕਿ ਅਸੀਂ ਆਪਣੇ ਆਪ ਨੂੰ ਬਤੌਰ ਅਸਲੀ ਅਕਾਲੀ ਦਲ ਪ੍ਰਸਤੁਤ ਕਰਾਂਗੇ ਤੇ ਸੁਖਬੀਰ badal ਦੇ ਨੇਤਰਤਵ ਵਾਲੀ ਪਾਰਟੀ ਨੂੰ, ਉਹਦੀ ਲੀਡਰਸ਼ਿਪ ਵਾਲੀ ਪਾਰਟੀ ਨੂੰ ਸਿੱਧੀ ਚੁਣੌਤੀ ਦੇਵਾਂਗੇ ਤੇ ਦੇਖਦੇ ਹਾਂ ਕਿ ਇਹਦੇ 'ਚ ਬਣਦਾ ਕੀ ਹੈ। ਬਾਕੀ ਮਤਲਬ ਅੱਜ ਇਹੀ ਹੈਗਾ, ਪੂਰਾ ਮਤਲਬ ਰਿਪੋਰਟਿੰਗ ਤਾਂ ਹੀ ਹੈ, ਹਾਲਾਂਕਿ ਹਜੇ ਇਹਦੇ ਬਾਰੇ ਮੈਚੁਰ ਡਿਸਕਸ਼ਨ ਕਰਨ ਦੀ ਲੋੜ ਹੈ ਕਿ ਕਿਸ ਵੱਲ ਪੰਜਾਬ ਦੀ ਪੰਥਕ ਸਿਆਸਤ ਵਧੂਗੀ।
ਹੂੰ ਹੂੰ ਇੱਥੋਂ ਤੱਕ ਕਿ ਨਵੇਂ ਬਣੇ ਪ੍ਰਧਾਨ ਸਾਹਿਬ ਨੇ ਇਹ ਵੀ ਐਲਾਨ ਕਰ ਦਿੱਤਾ ਹੈ ਕਿ ਅਸੀਂ ਤਿੰਨ ਚੀਜ਼ਾਂ ਲੈਣੀਆਂ ਨੇ, ਐਸਜੀਪੀਸੀ ਇਹਨਾਂ ਦੇ ਕੋਲੋਂ ਲੈਣੀ ਹੈ, ਸਿੰਬਲ ਲੈਣਾ ਹੈ ਤੇ ਆਫਿਸ ਲੈਣਾ ਹੈ, ਤਿੰਨੋਂ ਚੀਜ਼ਾਂ ਲਵਾਂਗੇ ਅਸੀਂ।
ਬਿਲਕੁਲ।
ਜੀ, ਅੱਗੇ ਚੱਲਦੇ ਹਾਂ, ਮਜੀਠੀਆ ਸਾਹਿਬ ਨੂੰ ਰਾਹਤ ਮਿਲੀ, ਇੱਕ ਵਾਰ ਨਹੀਂ ਮਿਲੀ ਮੁੜ ਤੋਂ ਜੀ।
ਹਾਂਜੀ, ਅੱਜ ਉਹਨਾਂ ਦੀ ਯਾਚਕਾ ਤੇ ਸੁਣਵਾਈ ਸੀਗੀ ਮੋਹਾਲੀ ਅਦਾਲਤ 'ਚ ਤੇ ਦੋਵੇਂ ਪੱਖਾਂ ਦੇ ਵਕੀਲਾਂ ਦੀ ਤਕਰੀਬਨ ਢਾਈ ਘੰਟੇ ਬਹਿਸ ਹੋਈ ਹੈ, ਲੇਕਿਨ ਕੋਈ ਫੈਸਲਾ ਨਹੀਂ ਹੋਇਆ, ਯਾਨੀ ਕਿ ਉਹਨਾਂ ਨੂੰ ਕੋਈ ਰਾਹਤ ਮਿਲੀ ਨਹੀਂ ਹੈ। ਤੇ ਇਸ ਇਸ ਮਾਮਲੇ 'ਚ ਦੇਖੋ ਹਜੇ ਬਿਆਨ ਵੀ ਜ਼ਿਆਦਾ ਦਰਜ ਨਹੀਂ ਹੋਏ, ਸਿਰਫ ਛੇ ਲੋਕਾਂ ਦੇ ਬਿਆਨ ਦਰਜ ਹੋਏ ਨੇ। ਜਿਹੜਾ ਇੱਕ ਆਪਾਂ ਕਹਿ ਲਈਏ ਕਿ ਨੁਕਤਾ ਫਸਾਇਆ ਹੋਇਆਗਾ ਵਿਜੀਲੈਂਸ ਨੇ, ਉਹ ਇਹ ਫਸਾਇਆ ਹੋਇਆਗਾ ਕਿ ਸਾਨੂੰ ਹਿਮਾਚਲ ਪ੍ਰਦੇਸ਼ ਅਤੇ ਉੱਤਰ ਪ੍ਰਦੇਸ਼ 'ਚ ਇਹਨਾਂ ਇਹਨਾਂ ਦੀ ਐਕਸਟਰਾ ਅਲੱਗ ਅੱਡ ਤੋਂ ਪ੍ਰੋਪਰਟੀਆਂ ਮਿਲੀਆਂ ਨੇ, ਜਿਹੜਾ ਕਿ ਇਸ ਕੇਸ ਨਾਲ ਜੁੜਦੀਆਂ ਨੇ, ਅਸੀਂ ਉਹਨਾਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਉਹਨੂੰ ਕਿਤੇ ਨਾ ਕਿਤੇ ਇੱਕ ਪੁਆਇੰਟ ਬਣਾ ਕੇ ਵਿਜੀਲੈਂਸ ਅੱਗੇ ਵਧ ਰਹੀ ਹੈ।
ਜੀ।
ਤਾਂ ਦੇਖਦੇ ਹਾਂ ਕਿ ਕਦੋਂ ਤੱਕ ਚੀਜ਼ਾਂ ਸਹੀ ਰੂਪ 'ਚ ਸਾਹਮਣੇ ਆਉਣਗੀਆਂ। ਤੇ ਅੱਜ ਉਹਨਾਂ ਨੂੰ ਨਹੀਂ ਜ਼ਮਾਨਤ ਮਿਲੀ ਹੈ ਤੇ ਹਾਈ ਕੋਰਟ 'ਚ ਵੀ ਇਹਨਾਂ ਨੇ ਪਟੀਸ਼ਨ ਫਾਈਲ ਕੀਤੀ ਹੋਈ ਸੀ। ਇਹਨਾਂ ਦੇ ਵਕੀਲਾਂ ਨੇ ਆਪਣੇ ਆਪ ਹੀ ਕਿ ਅਸੀਂ ਪਟੀਸ਼ਨ ਨੂੰ ਰਿਵਾਈਜ਼ ਕਰਾਂਗੇ ਜਿਹੜੀ ਸਾਡੀ ਪਟੀਸ਼ਨ ਹੈ, ਤੇ ਵਿਡਰੋ ਕਰ ਲਿਆ ਸੀਗਾ। ਮੈਨੂੰ ਲੱਗਦਾ ਹੈਗਾ ਕਿ ਉਹ ਮੋਹਾਲੀ ਕੋਰਟ ਦਾ ਇੱਕ ਵਾਰ ਰੁਖ ਦੇਖਣਾ ਚਾਹੁੰਦੇ ਨੇ ਕਿ ਕੀ ਸਾਨੂੰ ਮੋਹਾਲੀ ਕੋਰਟ ਤੋਂ ਰਾਹਤ ਮਿਲਦੀ ਹੈ ਜਾਂ ਨਹੀਂ ਮਿਲਦੀ, ਸਾਨੂੰ ਜ਼ਮਾਨਤ ਹੁੰਦੀ ਹੈ ਕਿ ਨਹੀਂ ਹੁੰਦੀ। ਜੇ ਨਹੀਂ ਹੋਈ ਤਾਂ ਉਹ ਫਿਰ ਮੈਨੂੰ ਲੱਗਦਾ ਹੈਗਾ ਕਿ ਅਗਲੇ ਮਹੀਨੇ ਦੁਬਾਰੇ ਤੋਂ ਜਿਹੜੇ ਵਕੀਲ ਨੇ ਮਜੀਠੀਆ ਦੇ, ਉਹ ਜਾਣਗੇ Punjab and Haryana high court. ਤੁਸੀਂ ਕਹਿ ਸਕਦੇ ਹੋ ਕਿ ਅਗਸਤ ਮਹੀਨੇ ਮਹੀਨਾ ਕਿਤੇ ਨਾ ਕਿਤੇ ਮੁਸ਼ਕਿਲਾਂ ਭਰਿਆ ਹੈਗਾ ਮਜੀਠੀਏ ਵਾਸਤੇ। ਮਜੀਠੀਏ ਦਾ ਇਹ ਮਹੀਨਾ ਵੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਗਾ ਕਿ ਜੇਲ੍ਹ 'ਚ ਹੀ ਲੰਘੂਗਾ।
ਹੂੰ ਜੀ, ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।
ਜੀ ਸ਼ੁਕਰੀਆ, ਸਤਿ ਸ੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ।